ਉਧਰ ਕੈਬਨਿਟ ਮੰਤਰੀ ਡਾਕਟਰ ਰਵਜੋਦ ਸਿੰਘ ਅਬੌਰ ਦੇ ਪਿੰਡਾਂ ਦੇ ਦੌਰੇ ਤੇ ਨੇ ਇਸ ਮੌਕੇ ਉਹਨਾਂ ਨੇ ਪੀਣ ਵਾਲੇ ਪਾਣੀ ਦੀ ਉਪਲਬਧਤਾ ਬਾਰੇ ਜਾਇਜ਼ਾ ਲਿਆ ਅਤੇ ਜ਼ਰੂਰੀ ਨਿਰਦੇਸ਼ ਵੀ ਅਧਿਕਾਰੀਆਂ ਨੂੰ ਦਿੱਤੇ ਨੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਪਿੰਡਾਂ ਦੇ ਵਿੱਚ ਇਨਫਰਾਸਟ੍ਰਕਚਰ ਡਵੈਲਪਮੈਂਟ ਦੇ ਵੱਲ ਪੂਰਾ ਧਿਆਨ ਦੇ ਰਹੀ ਹੈ ਅਤੇ ਵਿਕਾਸ ਕੰਮਾਂ ਦੇ ਲਈ ਫੰਡਾਂ ਦੀ ਕੋਈ ਵੀ ਟੋਟ ਨਹੀਂ ਹੋਣ ਦਿੱਤੀ ਜਾਵੇਗੀ ਸਾਰਿਆਂ ਦਾ ਸਵਾਗਤ ਕਰਦਾ ਤੇ ਤੁਹਾਡਾ ਧੰਨਵਾਦ ਕਰਦਾ ਸਾਰਾ মিডিਆ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਤੇ ਨਾਲ ਸਾਡੇ ਇਥੋਂ ਦੇ ਯੰਗੇਸਟ ਤੇ ਡਾਇਨਾਮਿਕ ਤੇ ਬੜੇ ਮਿਹਨਤੀ ਮੇਰ ਸਾਹਿਬ ਮਹਿਤਾ ਜੀ ਤੇ ਸਾਡੇ ਚੀਫ ਸਪੋਕਸਪਰਸਨ ਗਰਗ ਸਾਹਿਬ ਤੇ ਪੂਰੀ ਕਾਰਪੋਰੇਸ਼ਨ ਦੀ ਟੀਮ ਸਾਡੇ ਕਮਿਸ਼ਨਰ ਸਾਹਿਬਾਨ ਵੀ ਸਾਡੇ ਮੌਜੂਦ ਨੇ ਤੇ ਅੱਜ ਬਠਿੰਡਾ ਕਾਰਪੋਰੇਸ਼ਨ ਦਾ ਦੌਰਾ ਸੀਗਾ ਤੇ تقریبا 2-3 ਦਿਨ ਤੋਂ ਜੋ ਇੱਥੇ ਕੈਂਪ ਚੱਲ ਰਿਹਾ ਨਕਸ਼ਾਪਾਸ ਮੇਲਾ ਨਕਸ਼ਾਪਾਸ ਕਰ ਲਿਓ ਕੈਂਪ ਚੱਲ ਰਿਹਾ ਉਹਦੇ ਵਿੱਚ ਅਸੀਂ ਹਿੱਸੇਦ ਕੀਤੀ ਤੇ ਦੇਖਿਆ ਕਿ ਬੜਾ ਲੋਕਾਂ ਚ ਉਤਸ਼ਾਹ ਹੈਗਾ ਬੜਾ ਰਸ਼ ਹੈਗਾ ਤੇ ਲੋਕ ਵੀ ਬੜੇ ਖੁਸ਼ ਨੇ ਕਿ ਕਈ ਵਾਰ ਹੁੰਦਾ ਕਿ ਕਿਸੇ ਟੈਕਨੀਕਲ ਕਾਰਨ ਕਿ ਉਹ ਨਕਸ਼ਾਪਾਸ ਨਹੀਂ ਹੁੰਦਾ ਕੋਈ ਅੜਚਨ ਰਹਿ ਜਾਂਦੀ ਹੈਗੀ ਆ ਤੇ ਇਹ ਕੈਂਪ ਜੋ ਇਸੇ ਕਰਕੇ ਅਸੀਂ ਲਗਵਾਇਆ ਕਾਰਪੋਰੇਸ਼ਨ ਵੱਲੋਂ ਕਿ ਸਾਡਾ ਸਾਰਾ ਸਟਾਫ ਸਾਡੇ ਬਿਲਡਿੰਗ ਇੰਸਪੈਕਟਰ ਸਾਡੇ ਹੈਡ ਡਰਾਫਟਸਮੈਨ ਸਾਡੇ ਏਟੀਪੀ ਸਾਹਿਬਾਨ ਤੇ ਸਾਰੇ ਇੱਕ ਜਗ੍ਹਾ ਬੈਠ ਕੇ ਜਿੱਥੇ ਵੀ ਕੋਈ ਉਹਨਾਂ ਦੀ ਪ੍ਰੋਬਲਮ ਆ ਕੋਈ ਐਨਓਸੀ ਦੀ ਆ ਕੋਈ ਡਰਾਇੰਗ ਦੀ ਹੈਗੀ ਆ ਜੇ ਮੰਨ ਲਓ ਕਿਸੇ ਕੋਈ ਸਾਡਾ ਗਰੀਬ ਭਾਈ ਪੈਨ ਹੈਗਾ ਜਿਹਦੇ ਕੋਲ ਕੋਈ ਕੋਈ ਪ੍ਰਾਈਵੇਟ ਆਰਕੀਟੈਕਟ ਨੂੰ ਨਕਸ਼ਾ ਬਣਾਣ ਲਈ ਜਾਂ ਡਰਾਇੰਗ ਬਣਾਣ ਲਈ ਕੋ ਕੋ ਪੈਸੇ ਵੀ ਹੈ ਨਹੀਂਗੇ ਉਹ ਸਾਡੇ ਡਿਪਾਰਟਮੈਂਟਲ ਆਰਕੀਟੈਕਟ ਉਹ ਲੋ ਮਦਦ ਕਰਕੇ ਆਪਾਂ ਕੋਸ਼ਿਸ਼ ਕਰ ਰਹੇ ਕਿ ਅਸੀਂ ਆਪਾਂ ਵਿਥਿਨ 5 ਡੇਸ ਅਸੀਂ ਆਪਾਂ ਉਹ ਨਕਸ਼ਾ ਉਹਨਾਂ ਦਾ ਬਣਾ ਕੇ ਆਪਾਂ ਦੇ ਦਈਏ ਤੇ ਮੈਨੂੰ ਦੱਸ ਕੇ ਬੜੀ ਖੁਸ਼ੀ ਵੀ ਹੋ ਰਹੀ ਮਾਨ ਵੀ ਹੋ ਰਿਹਾ ਕਿ ਇੱਕ ਸੁਸਾਇਟੀ ਸੀ ਕਹਿੰਦੇ ਕਿ ਜਿਹੜੇ 1981 ਤੋਂ ਜਿਹੜੇ ਸਾਡੇ ਪੈਂਡਿੰਗ ਸੀ ਸਾਰੇ ਨਕਸ਼ੇ ਉਹ ਤੇ ਉਹ ਅਸੀਂ ਆਪਾਂ ਉਹ ਬਹੁਤ ਜਲਦ ਅਸੀਂ ਆਪਾਂ ਉਹਨਾਂ ਨੂੰ ਆਪਾਂ ਉਹਨਾਂ ਦੇ ਹੱਥ ਆਪਾਂ ਦੇ ਦੇਵਾਵਾਂਗੇ ਜੀ ਮਾਨਸਤ ਜਿਸ ਤਰ੍ਹਾਂ ਕਾਰਪੋਰੇਸ਼ਨ ਦੇ ਕਾਨੂੰਨ ਨੇ ਇੰਪਰੂਵਮੈਂਟ ਟਰਸਟ ਹੈ ਤੁਹਾਡੇ ਪੁੱਢਾ ਨੇ ਲੇਕਿਨ ਇਹਨਾਂ ਦੇ ਆਪਸ ਵਿੱਚ ਮੈਚ ਨਹੀਂ ਕਰਦੇ ਕਿ ਲੋਕਾਂ ਨੂੰ ਬੜੀ ਦਿੱਕਤ ਆਉਂਦੀ ਹੈ ਕਿਉਂਕਿ ਉਹ ਚੀਜ਼ਾਂ ਐਸੀਆਂ ਨਹੀਂ ਜਿਹੜੀਆਂ ਇਨਵੋਲਵ ਹੈ ਇੱਕੋ ਮੰਤਰੀ ਦੇ ਜੀ ਜੀ ਲੇਕਿਨ ਅਲੱਗ-ਅਲੱਗ ਹੋਣ ਕਰਕੇ ਬੜੀਆਂ ਲੋਕਾਂ ਨੂੰ ਬੜੀਆਂ ਦਿੱਕਤਾਂ ਆ ਰਹੀਆਂ ਤੁਹਾਡੇ ਕੋਲੇ ਸ਼ਾਇਦ ਇਸ ਦੀ ਫਾਈਲ ਵੀ ਪਈ ਹੋਈ ਹੈ ਕਿ ਇਹਨਾਂ ਨੂੰ ਜਲਦੀ ਜਿਹੜੇ ਨੇ ਪੁਰਾਣੇ ਕਾਨੂੰਨ ਨੇ ਉਹਨਾਂ ਨੂੰ ਮਤਲਬ ਜੇ ਜੇ ਅਸੀਂ ਗੱਲ ਕਰੀਏ ਕਾਰਪੋਰੇਸ਼ਨ ਡਿਪਾਰਟਮੈਂਟ ਦੀ ਜੇ ਅਸੀਂ ਗੱਲ ਕਰੀਏ ਹਾਊਸਿੰਗ ਡਿਪਾਰਟਮੈਂਟ ਦੀ ਤਕਰੀਬਨ ਇਹ ਇਹੋ ਜਿਹੇ ਡਿਪਾਰਟਮੈਂਟ ਨੇ ਕਿ ਅਸੀਂ ਦੋਨਾਂ ਚੀਜ਼ ওভারਲੈਪ ਕਰਦੇ ਨੇ ਕੁਝ ਕਮ ਸਾਡੇ ਵਾਲਾ ਹੁੰਦੇ ਨੇ ਕੁਝ ਕਮ ਹਾਊਸਿੰਗ ਡਿਪਾਰਟਮੈਂਟ ਵਾਲਾ ਹੁੰਦੇ ਨੇ ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪੂਰੀ ਕੋਆਰਡੀਨੇਸ਼ਨ ਅਸੀਂ ਆਪਾਂ ਕੰਮ ਕਰੀਏ ਕਿ ਕਿਸੇ ਆਮ ਲੋਗ ਨੂੰ ਆਮ ਜਨਤਾ ਨੂੰ ਕੋਈ ਇਦਾਂ ਦੀ ਕੋਈ ਖੱਜਲ ਖੋਰੀ ਨਾ ਹੋਵੇ ਜੀ ਪਰ ਕਾਫੀ ਇੰਪਰੂਵਮੈਂਟ ਰਸਟ ਦੇ ਵਿੱਚ ਕਾਫੀ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆ ਰਹੀਆਂ ਉਹਨਾਂ ਨੇ ਕਿਹਾ ਵੀ ਅਸੀਂ ਇਸ ਚੀਜ਼ ਨੂੰ ਲੈ ਕੇ ਜਿਹੜਾ ਮਨਿਸਟਰ ਸਾਹਿਬ ਨੂੰ ਜਿਹੜਾ ਕਹਿ ਦਿੱਤਾ ਗਿਆ ਸਾਡੀ ਇੱਕ ਕਮੇਟੀ ਬਣਾਈ ਗਈ ਹੈ ਔਰ ਜਲਦੀ ਅਸੀਂ ਉਸ ਦੀ ਰਿਪੋਰਟ ਵੀ ਦੇਵਾਂਗੇ ਤਾਂ ਤਾਂ ਕਿ ਇੱਕੋ ਜਿਹੇ ਜਿਹੜੇ ਇੱਕ ਸਾਰਕ ਨੂੰ ਜਿਹੜੇ ਨੇ ਉਹ ਹੁਣ ਕੁਝਿਤ ਕਾਨੂੰਨ ਐਸੇ ਨੇ ਜਿਹੜੇ ਇਸ ਤੋਂ ਹਟ ਗਏ ਨਹੀਂ ਨਹੀਂ ਜਰੂਰ ਦੇਖੋ ਪੰਜਾਬ ਦੇ ਲੋਕਾਂ ਨੇ ਬੜੇ ਬੜੇ ਆਸ ਤੇ ਬੜੇ ਮਿਆਨ ਤੇ ਬੜੇ ਪਿਆਰ ਨਾਲ ਆਮ ਆਦੀ ਪਾਰਟੀ ਨੂੰ ਚੁਣਿਆ ਸਾਨੂੰ ਚੁਣਿਆ ਸਾਡੇ ਸੀਐਮ ਸਾਹਿਬ ਹਰਦਲ ਅਜੀਜ਼ ਭਗਵਾਨ ਸਿੰਘ ਮਾਨਜੇ ਨੂੰ ਚੁਣਿਆ ਤੇ ਉਹਨਾਂ ਵੱਲੋਂ ਵੀ ਇਹੀ ਸਨੇਹਾ ਸਾਡੇ ਸਾਰੀ ਕੈਬਨਿਟ ਟੀਮ ਨੂੰ ਸਾਰੇ ਸਾਡੇ ਐਮਐਲਏ ਸਾਹਿਬਾਨ ਨੂੰ ਸਾਡੇ ਸਾਰੇ ਸੰਗਠਨ ਦੇ ਸਾਥੀਆਂ ਨੂੰ ਕਿ ਅਸੀਂ ਕਿ ਲੋਕਾਂ ਜਿਹੜੀ ਖੱਜਲ ਖਵਰੀ ਹੈਗੀ ਆ ਜਿਹੜੀ ਉਹਨਾਂ ਦੀ ਈਜ਼ ਆਫ ਲਾਈਫ ਜਿਹੜੀ ਹੈਗੀ ਅਸੀਂ ਆਪਾਂ ਸੋਖਾ ਕਰਨਾ ਉਹਨੇ ਜ਼ਿੰਦਗੀ ਜਿਹੜਾ ਉਹ ਰੋਜ਼ ਮਰਦਾ ਜਿਹੜੀ ਉਹ ਜ਼ਿੰਦਗੀ ਉਹਨੂੰ ਆਪਾਂ ਜੀਵਨ ਅਸੀਂ ਸੋਖਾ ਕਰਨਾ ਤੇ ਉਸ ਦੇ ਨਕਸ਼ੇਕਾ ਦਾ ਬਸੇ ਤਰੇ ਹੋਏ ਆ ਤੇ ਜੇ ਕੋਈ ਲੱਗਦਾ ਕੋਈ ਇਦਾਂ ਦੀ ਪ੍ਰੋਬਲਮ ਹੈਗੀ ਆ ਅਸੀਂ ਬੈਠ ਕੇ ਉਹਨੂੰ ਆਪਾਂ ਗੱਲ ਕਰਾਂਗੇ ਜਾਂ ਮੇਰੇ ਲੈਵਲ ਤੇ ਹੋਵੇ ਅਸੀਂ ਸੌਟ ਆਊਟ ਕਰ ਲਾਂਗੇ ਜਾਂ ਸੀਐਮ ਸਾਹਿਬ ਦੇ ਲੈਵਲ ਤੇ ਹੋਈ ਤਾਂ ਅਸੀਂ ਆਪਾਂ ਉਹਨਾਂ ਕੋਲ ਓਕੇ ਕਰਾ ਲਾਂਗੇ ਜੀ